ਪੰਜਾਬ ਵਿੱਚ ਹੋਣ ਜਾ ਰਹੀਆਂ ਪੰਚਾਇਤੀ ਚੋਣਾਂ ਨੂੰ ਲੈ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੀਆਂ ਹੈਗੀਆਂ ਉਹ ਸਰਗਰਮੀਆਂ ਤੇਜ਼ ਹੋ ਚੁੱਕੀਆਂ ਹੈਗੀਆਂ। ਨਾਮਜ਼ਦਗੀ ਪੱਤਰ ਭਰਨ ਦਾ ਜਿਹੜਾ ਕੰਮ ਆ, ਉਹ ਪੂਰੇ ਪੰਜਾਬ ਵਿੱਚ ਤੇਰਾਂ ਹਜ਼ਾਰ ਤੋਂ ਵੱਧ ਪੰਚਾਇਤਾਂ ਚੁਣੀਆਂ ਜਾਣੀਆਂ, ਉਹ ਮੁਕੰਮਲ ਹੋ ਚੁੱਕਿਆ। ਹੁਣ ਜੋ ਪੂਰਾ ਤਾਣ ਹੈਗਾ ਇਹਨਾਂ ਦੇ ਪੰਚਾਂ ਦੇ, ਸਰਪੰਚਾਂ ਦੇ ਉਮੀਦਵਾਰ ਨੇ ਜਿਹੜੇ, ਉਹਨਾਂ ਦਾ ਕੰਮ ਪਿੰਡਾਂ ਦੇ ਵਿੱਚ ਪੂਰਾ ਤੇਜ਼ ਹੋ ਗਿਆ। ਉਹ ਲੋਕਾਂ ਨਾਲ ਸੰਪਰਕ ਬਣਾ ਰਹੇ ਨੇ, ਘਰ ਘਰ ਜਾ ਕੇ ਸੰਪਰਕ ਬਣਾ ਰਹੇ ਨੇ, ਜਿਸ ਤਰ੍ਹਾਂ ਦਾ ਵੀ ਉਹ ਉਦਮ ਕਰ ਸਕਦੇ ਨੇ ਉਹ ਵੋਟਾਂ ਜੋੜਨ ਲਈ ਕਰ ਰਹੇ ਨੇ। ਅੱਜ ਅਸੀਂ ਜ਼ਿਲ੍ਹਾ ਮੋਗਾ ਅਧੀਨ ਪੈਂਦੇ ਜਿਹੜਾ ਕਸਬਾ ਨਿਹਾਲ ਸਿੰਘ ਵਾਲਾ ਤਹਿਸੀਲ ਆ, ਉਹਦੇ ਅਧੀਨ ਪਿੰਡ ਪੈਂਦਾ ਰਣਸੀਂਹ ਕਲਾਂ, ਜਿੱਥੋਂ ਦੀ ਲਗਭਗ ਜਿਹੜੀ ਵੋਟ ਆ ਉਹ ਪੰਤਾ ਜਿਹੜੀ ਆਬਾਦੀ ਆ ਉਹ ਪੰਤਾਲੀ ਸੌ ਦੇ ਕਰੀਬ ਆ ਤੇ ਦੋ ਕੁ ਹਜ਼ਾਰ ਦੇ ਜਿਹੜੇ ਹੈਗਾ ਕਰੀਬ ਉਹ ਇੱਥੇ ਵੋਟ ਆ। ਇੱਥੋਂ ਸਰਦਾਰ ਜਗਪਾਲ ਸਿੰਘ ਸਰਪੰਚੀ ਦੀ ਚੋਣ ਲੜ ਰਹੇ ਨੇ। ਉਹਨਾਂ ਨੇ ਐਲਾਨ ਕੀਤਾ ਕਿ ਉਹ ਚੋਣ ਲੜਨਗੇ। ਨਾਮਜ਼ਦਗੀ ਪੱਤਰ ਉਹਨਾਂ ਦੇ ਭਰੇ ਜਾ ਚੁੱਕੇ ਨੇ, ਜਿਨ੍ਹਾਂ ਦੀ ਪੜਤਾਲ ਤੋਂ ਬਾਅਦ ਉਹ ਸਾਰਾ ਠੀਕ ਪਾਇਆ ਗਿਆ ਹੈ। ਅੱਜ ਅਸੀਂ ਉਹਨਾਂ ਨਾਲ ਹੀ ਗੱਲ ਕਰਾਂਗੇ ਕਿ ਆਖਰਕਾਰ ਉਹ ਪਿੰਡ ਲਈ ਕੀ ਸੋਚਦੇ ਨੇ, ਕੀ ਲੋਚਦੇ ਨੇ ਤੇ ਕੀ ਉਹ ਭਵਿੱਖ ਉਹਨਾਂ ਨੇ ਆਪਦੇ ਪਿੰਡ ਦਾ ਆਪਦੇ ਮਨ ਦੇ ਵਿੱਚ ਆਪਣੇ ਭਵਿੱਖ ਦੇ ਸੁਪਨਿਆਂ ਵਿੱਚ ਸੰਜੋਇਆ। ਜਗਪਾਲ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜਗਪਾਲ ਸਿੰਘ ਜੀ, ਸਭ ਤੋਂ ਪਹਿਲਾ ਸਵਾਲ ਤਾਂ ਤੁਹਾਨੂੰ ਲੈ ਕੇ ਇਹੀ ਪੁੱਛਣਗੇ ਕਿ ਤੁਹਾਨੂੰ ਸਰਪੰਚ ਕਿਉਂ ਚੁਣਿਆ ਜਾਵੇ, ਕੀ ਤੁਹਾਡਾ ਉਹ 'ਚ ਯੋਗਦਾਨ ਰਹੇਗਾ?
ਮੇਰੀ ਬੇਨਤੀ ਹੈ ਜੀ ਵੀ ਮੈਂ ਲਗਭਗ ਤਰਾਨਵੇਂ ਵਿੱਚ ਵੀ ਸਰਪੰਚੀ ਦਾ ਇਲੈਕਸ਼ਨ ਲੜਿਆ ਸੀ। ਉਦੋਂ ਮੈਂ ਕੁਛ ਵੋਟਾਂ 'ਤੇ ਹਾਰ ਗਿਆ ਸੀ। ਉਦੋਂ ਬਾਅਦ ਮੈਨੂੰ ਇਹ ਚੇਟਕ ਲੱਗੀ ਰਹੀ। ਉਸ ਟਾਈਮ 'ਤੇ ਵੀ ਉੱਤੇ ਵੀ ਆਪਾਂ ਕੰਮ ਕਰਦੇ ਰਹੇ ਅਤੇ ਦੋ ਤਿੰਨ ਵਾਰ ਲਗਾਤਾਰ ਮੈਂ ਪੰਚ ਬਣਦਾ ਰਿਹਾ। ਪੰਚਾਇਤ ਦੇ ਵਿੱਚ ਲਗਾਤਾਰ ਮੈਂ ਕੰਮ ਕਰਦਾ ਰਿਹਾ। ਪਿੰਡ ਦੀ ਸੁਸਾਇਟੀ ਵਿੱਚ ਵੀ ਮੈਂ ਤੇਈ ਸਾਲ ਲਗਭਗ ਲੋਕਾਂ ਦੀ ਸੇਵਾ ਕੀਤੀ ਆ, ਲੋਕਾਂ ਦੀ ਸੇਵਾ ਕੀਤੀ ਆ। ਅਤੇ ਜਿਹੜੀ ਚੇਟਕ ਆ, ਤੁਸੀਂ ਪੁੱਛਦੇ ਆ ਵੀ ਸਰਪੰਚੀ ਬਣਦੀ ਆ, ਉਹ ਸਾਡੇ ਪਿਓ ਦਾਦੇ ਤੋਂ ਲਾ ਕੇ ਇਸੇ ਕਿੱਤੇ ਨਾਲ ਅਸੀਂ ਸੰਬੰਧਿਤ ਹਾਂ ਅਤੇ ਅਸੀਂ ਮਤਲਬ ਚੋਣਾਂ ਲੜਦੇ ਆ ਰਹੇ ਹਾਂ। ਹੁਣ ਜੋ ਵੀ ਪੰਚਾਇਤ ਬਣਦੀ ਆ, ਆਪਦੇ ਲੈਵਲ 'ਤੇ ਉਹ ਪੂਰਾ ਤਾਨ ਲਾਉਂਦੀ ਆ ਪਿੰਡ ਦੇ ਵਿੱਚ ਕੰਮ ਕਰਨ ਦਾ, ਅਤੇ ਜੇ ਮਗਰਲੀਆਂ ਪੰਚਾਇਤਾਂ ਨੇ ਲਾਇਆ, ਪਰ ਕੁਛ ਗੱਲਾਂ ਰਹਿ ਜਾਂਦੀਆਂ ਹੈਗੀਆਂ ਮੇਰੇ ਮਨ ਦੇ ਵਿੱਚ। ਜੋ ਸਭ ਤੋਂ ਵੱਡੀ ਗੱਲ ਇਹ ਆਈ ਆ ਵੀ ਜਿਹੜਾ ਤਕੜਾ ਬੰਦਾ ਉਹ ਤਾਂ ਜਿੱਥੇ ਮਰਜ਼ੀ ਜਾ ਕੇ ਵਿਆਹ ਸ਼ਾਦੀਆਂ ਕਰ ਸਕਦਾ, ਉਹ ਦਿੱਲੀ ਦੱਖਣ ਜਾ ਕੇ ਵੀ ਕਰ ਸਕਦਾ, ਪਰ ਜਿਹੜੀ ਸਾਡੇ ਪਿੰਡ ਦੀ ਗਰੀਬ ਜਨਤਾ ਹੈਗੀ ਆ, ਉਹਦਾ ਖਾਸ ਖਿਆਲ ਰੱਖਦੇ ਹੋਏ ਸਭ ਤੋਂ ਵੱਡਾ ਮੇਰੇ ਇਹੀ ਮਨ ਦੇ ਵਿੱਚ ਹੈਗੀ ਆ ਵੀ ਪਿੰਡ ਦੇ ਵਿੱਚ ਇੱਕ ਪੈਲਸ ਦੀ ਬਹੁਤ ਘਾਟ ਆ। ਮੈਂ ਦੇਖਿਆ ਸਾਡੇ ਪਿੰਡ ਦੇ ਲੋਕ ਜਾ ਕੇ ਕੁੱਸੇ ਵਿਆਹ ਕਰਦੇ ਆ ਅਤੇ ਉੱਥੇ ਹਰੇਕ ਬੰਦਾ ਪਹੁੰਚ ਨਹੀਂ ਸਕਦਾ। ਮੋਟਰਸਾਈਕਲ ਦਾ ਸਾਧਨ ਹੋਊਗਾ, ਗੱਡੀ ਦਾ ਸਾਧਨ ਹੋਊਗਾ, ਫਿਰ ਉੱਥੇ ਜਾਊਗਾ।
ਦੂਜੀ ਗੱਲ ਇਹ ਵੀ ਇਹ ਮੇਰਾ ਪੱਕਾ ਮਨ ਧਾਰਿਆ ਹੋਇਆ ਹੈਗਾ ਵੀ ਮੈਂ ਪਿੰਡ ਦੇ ਵਿੱਚ ਭਾਵੇਂ ਕੋਈ ਜਗ੍ਹਾ ਲਵਾਂ, ਪੈਲਸ ਬਣਾਉਣਾ ਹੈਗਾ। ਦੂਜੀ ਗੱਲ ਇਹ ਵੀ ਮੇਰੇ ਕੁਦਰਤੀ ਮਨ ਦੇ ਵਿੱਚ ਆਈ, ਪਰਮਾਤਮਾ ਨੇ ਕਿਰਪਾ ਕੀਤੀ, ਥੋੜ੍ਹਾ ਜਿਹਾ ਚੰਗੇ ਦਿਨ ਆਏ। ਮੈਂ ਪਿੱਛੇ ਵੀ ਚਾਰ ਪੰਜ ਸਾਲ ਤੋਂ ਲਗਾਤਾਰ ਕਿਸੇ ਵੀ ਗਰੀਬ ਕੁੜੀ ਦਾ ਵਿਆਹ ਹੋਵੇ, ਮੈਂ ਇੱਕੀ ਕੁ ਸੌ ਰੁਪਈਆ ਉਹਨਾਂ ਨੂੰ ਦੇ ਕੇ ਆਉਣਾ, ਸ ਮਦਦ ਕਰਕੇ ਆਉਣਾ। ਅਤੇ ਉਹ ਵੀ ਇਹ ਨਹੀਂ ਵੀ ਮੈਂ ਕਿਸੇ ਵੋਟਾਂ ਦਾ ਮਾਰਾ ਕਰਦਾ ਸੀ ਜਾਂ ਮੈਂ ਕੁਛ ਹੋਰ ਕਰਦਾ ਸੀਗਾ। ਮੈਨੂੰ ਇਹ ਸੀ ਕਿਸੇ ਪਾਰਟੀ ਦੀ ਕੁੜੀ ਹੋਵੇ, ਕਿਸੇ ਕਿਸੇ ਪਾਰਟੀ ਦਾ ਪਰਿਵਾਰ ਹੋਵੇ, ਕਿਸੇ ਕੁਛ ਹੋਵੇ, ਪਰ ਮੈਨੂੰ ਐਂ ਸੀਗਾ ਵੀ ਪ- ਕੁੜੀ ਤਾਂ ਪਿੰਡ ਦੀ ਹੈ ਨਾ, ਉਹਨੂੰ ਦੇਣਾ ਹੈਗਾ। ਹੁਣ ਮੈਂ ਪਿੰਡ ਵਾਲਿਆਂ ਨਾਲ ਇੱਕ ਵਾਅਦਾ ਕੀਤਾ ਵੀ ਜੇ ਮੈਂ ਜੇ ਨਹੀਂ ਜੇ ਸਰਪੰਚ ਬਣਦਾ ਜਾਂ ਨਹੀਂ ਬਣਦਾ, ਇਹ ਰਕਮ ਮੈਂ ਇਕਵੰਜਾ ਸੌ ਰੁਪਈਆ ਕਰ ਦੇਣੀ ਹੈਗੀ ਆ, ਕਿਉਂਕਿ ਆਪਾਂ ਨਾ ਸਾਡਾ ਪਰਿਵਾਰ ਸ਼ੁਰੂ ਤੋਂ ਇਸ ਗੱਲ ਦੇ ਵਿੱਚ ਮੰਨਿਆ, ਪਿੰਡ ਦੇ ਲੋਕ ਇਸ ਗੱਲ ਦੇ ਗਵਾਹ ਵੀ ਗਰੀਬ ਲੋਕਾਂ ਦੇ ਨਾਲ ਇਹ ਪਰਿਵਾਰ ਪੰਜ ਸੱਤ ਪੀੜ੍ਹੀਆਂ ਤੋਂ ਖੜ੍ਹਦਾ ਆ ਰਿਹਾ। ਵੱਡੀਆਂ ਵੱਡੀਆਂ ਉਦਾਹਰਨਾਂ ਜਿਹੜੀਆਂ ਮੈਂ ਦੇਣੀਆਂ ਨਹੀਂ ਚਾਹੁੰਦਾ ਵੀ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਉਹ ਕਈ ਵਾਰੀ ਉਲਟ ਚੱਲ ਜਾਂਦੀਆਂ ਹੈਗੀਆਂ, ਵੀ ਜਿੱਥੇ ਕਿਤੇ ਵੀ ਗਰੀਬਾਂ ਦੀ ਇਕੱਠੇ ਹੋ ਕੇ ਸੰਯੁਕਤ ਕੋਈ ਲੜਾਈ ਲੜਨ ਦੀ ਵਾਰੀ ਆਈ ਹੈ ਅਤੇ ਸਾਡਾ ਪਰਿਵਾਰ ਇਹਨਾਂ ਦੇ ਨਾਲ ਖੜ੍ਹਾ ਹੈਗਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਜੇ ਮੇਰੇ ਵਰਗਾ ਬੰਦਾ ਪਿੰਡ ਦਾ ਸਰਪੰਚ ਬਣ ਜਾਵੇ ਅਤੇ ਦੀਨ ਦੁਖੀਆਂ ਦੀ ਮਤਲਬ ਜਿੰਨੀ ਵੀ ਪ੍ਰੋਬਲਮਾਂ ਹੈਗੀਆਂ ਉਹ ਅਸੀਂ ਹੱਲ ਕਰ ਸਕੀਏ।
ਇੱਕ ਜਗਪਾਲ ਸਿੰਘ ਜੀ, ਜ਼ਿਆਦਾਤਰ ਪਿੰਡਾਂ ਦੇ ਵਿੱਚ ਭਾਵੇਂ ਜਿਹੜੀ ਇਹ ਪੰਚਾਇਤੀ ਚੋਣ ਹੈਗੀ ਆ, ਇਹ ਰਾਜਨੀਤਿਕ ਪਾਰਟੀਆਂ ਦੇ ਨਿਸ਼ਾਨ ਤੇ ਨਹੀਂ ਲੜੀ ਜਾ ਰਹੀ, ਰਾਜਨੀਤਿਕ ਪਾਰਟੀਆਂ ਨੂੰ ਲੈ ਕੇ ਵੀ ਧੜੇਬੰਦੀ ਹੁੰਦੀ ਆ, ਤੁਸੀਂ ਇਹਨੂੰ ਕਿਵੇਂ ਵੇਖਦੇ ਹੋ?
ਹਾਂਜੀ ਹਾਂਜੀ ਹਾਂਜੀ।
ਤੁਹਾਡੇ ਪਿੰਡ 'ਚ ਕਿਸ ਤਰ੍ਹਾਂ ਦੇ ਹਾਲਾਤ ਨੇ ਇਹ?
ਵੈਸੇ ਜੀ ਮੈਂ ਇਸ ਵੇਲੇ aamaadmiparty ਦੇ ਨਾਲ ਖੜ੍ਹਾ ਹੈਗਾ ਵੀਹ ਜੂਨ ਤੋਂ ਲਾ ਕੇ, ਪਰ ਮੇਰੀ ਇੱਕ ਗੱਲ ਜ਼ਰੂਰ ਆ ਵੀ ਜਿਹੜੇ ਲੋਕ ਮੇਰਾ ਸਾਥ ਦੇ ਰਹੇ ਆ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ, aamaadmiparty ਅਤੇ ਹੋਰ ਵੀ ਜਿੰਨੇ ਛੋਟੇ ਮੋਟੇ ਗਰੁੱਪ ਟਾਈਪ ਲੋਕ ਹੁੰਦੇ ਆ, ਮੈਂ ਇਸ ਗੱਲ ਨੂੰ ਵਾਅਦੇ ਨਾਲ ਕਹਿੰਦਾ ਵੀ ਉਹ ਟੋਟਲ ਬੰਦੇ ਮੇਰੇ ਨਾਲ ਖੜ੍ਹੇ ਹੈਗੇ ਆ।
ਕਿਹੜੇ
ਪਾਰਟੀ ਲੈਵਲ 'ਤੇ ਉੱਤੇ ਉੱਠ ਕੇ ਮੈਂ ਮਤਲਬ ਇਹ ਚੋਣ ਲੜ ਰਿਹਾ ਅਤੇ ਪਿੰਡ ਵਾਲੇ ਲੜਾ ਰਹੇ ਆ ਮੈਨੂੰ ਚੋਣ।
ਕਿਹੜੇ ਕਿਹੜੇ ਕੰਮ ਆ? ਬੁਨਿਆਦੀ ਤੌਰ ਤੇ ਪੀਣ ਵਾਲਾ ਪਾਣੀ ਹੁੰਦਾ, ਪਾਣੀ ਦੀ ਨਿਕਾਸੀ ਹੁੰਦੀ ਆ, ਗਲੀਆਂ ਹੁੰਦੀਆਂ, ਗਲੀਆਂ ਨਾਲੀਆਂ ਤਾਂ ਉੱਨੀ ਸੌ ਸੰਤਾਲੀ ਤੋਂ ਹੀ ਆਪਾਂ ਇਹ ਕਰਦੇ ਆ ਰਹੇ ਹਾਂ। ਕੀ ਖਾਸ ਗੱਲ ਕੀ ਲੈ ਕੇ ਆਉਂਗੇ? ਕਿਉਂਕਿ ਤੁਹਾਡੇ ਪਿੰਡ ਦੀ ਪਹਿਲਾਂ ਹੀ ਕਾਫੀ ਚਰਚਾ ਵੀ ਬੜਾ ਇੱਥੇ ਕੰਮ ਹੋਇਆ।
ਦੇਖੋ ਜੀ, ਸਾਡੇ ਪਿੰਡ ਦੇ ਵਿੱਚ ਜਿਹੜੀ ਮੇਨ ਗੱਲ ਹੈਗੀ ਆ, ਗਲੀਆਂ ਨਾਲੀਆਂ ਬਣ ਜਾਂਦੀਆਂ, ਜਿਵੇਂ ਆਹ ਹੋਰ ਸਟੈਚੂ ਲੱਗੇ ਹੈਗੇ ਆ ਬਾਹਰ ਕੁਛ ਨਾ। ਜੇ ਸਾਡੀ ਜ਼ਿੰਦਗੀ ਆ ਤਾਂ ਇਹ ਸਾਰਾ ਕੁਛ ਆ, ਜੇ ਸਾਡੀ ਜ਼ਿੰਦਗੀ ਹੈ ਨਹੀਂ ਫਿਰ ਕੁਛ ਵੀ ਹੈ ਨਹੀਂ। ਦੌਧਰ ਵਾਲੇ ਪਾਣੀ ਦੀ ਜਿਹੜੀ ਪਾਣੀ ਦੀਆਂ ਡਿਸਟਿਲਰੀਆਂ ਉਹ ਆਪ ਮੰਨਦੀਆਂ, ਜਿਹਨਾਂ ਬੋਤਲਾਂ ਵਿੱਚ ਸਾਡੇ ਘਰਾਂ ਦੇ ਵਿੱਚ ਪਾਣੀ ਆਉਂਦਾ, ਉਹ ਕਹਿੰਦੇ ਵੀ ਸਾਡੀਆਂ ਜਿਹੜੀਆਂ ਬੋਤਲਾਂ ਹੈਗੀਆਂ ਜਾਂ ਸਾਡਾ ਪਾਣੀ ਆ ਉਹ ਦੌਧਰ ਵਾਲੇ ਪਾਣੀ ਦੀ ਰੀਸ ਨਹੀਂ ਕਰ ਰਹੀਆਂ। ਸਾਡੇ ਪਿੰਡ ਦੇ ਵਿੱਚ ਅਠਾਸੀ ਪਿੰਡਾਂ ਦੇ ਵਿੱਚ ਪਾਣੀ ਦਾ ਇਹ ਪ੍ਰੋਜੈਕਟ ਆਇਆ ਪਿਆ ਹੈਗਾ। ਰੱਬ ਜਾਣੇ ਕਿਉਂ ਸਾਡੇ ਪਿੰਡ ਦੇ ਵਿੱਚ ਇਹ ਪਾਣੀ ਅੱਜ ਤੱਕ ਘਰ ਘਰ ਪਹੁੰਚ ਨਹੀਂ ਸਕਿਆ। ਸਭ ਤੋਂ ਪਹਿਲਾਂ ਮੇਰਾ ਲੋਕਾਂ ਨਾਲ ਮੈਂ ਵਾਅਦਾ ਕੀਤਾ ਇਸ ਗੱਲ ਦਾ ਵੀ ਜੇ ਮੈਨੂੰ ਤੁਸੀਂ ਸਰਪੰਚ ਬਣਾਉਂਦੇ ਆ, ਮੈਂ ਕੋਈ ਯੋਗ ਤਰੀਕਾ ਵਰਤਾਂ, ਕੋਈ ਗੱਲਬਾਤ ਕਰਾਂ, ਮੈਂ ਜੋ ਦੁੱਧ ਵਾਲੇ ਪਾਣੀ ਦਾ ਘਰ ਘਰ ਟੂਟੀਆਂ ਲਵਾਉਂਗਾ। ਇੱਕ ਸਾਲ ਦੇ ਵਿੱਚ ਵਿੱਚ ਪਾਣੀ ਘਰਾਂ ਦੇ ਵਿੱਚ ਚੱਲਦਾ ਹੋਊਗਾ।
ਇੱਕ ਜਿਹੜੇ ਕਿਸਾਨੀ ਪਰਿਵਾਰ ਹੁੰਦੇ ਆ, ਉਹ ਸਮਰੱਥ ਹੁੰਦੇ ਆ ਉਹਦੇ ਕੋਲੋਂ ਪੈਸਾ ਖਰਚ ਕਰਕੇ ਹਰ ਤਰ੍ਹਾਂ ਦੀ ਸਹੂਲਤ ਜਿਹੜੀ ਲੈਣ ਵਾਸਤੇ, ਖਾਸ ਕਰਕੇ ਜਿਹੜੇ ਦਲਿਤ ਮੁਹੱਲੇ ਹੁੰਦੇ ਆ, ਉੱਥੋਂ ਦੇ ਜਿਹੜੇ ਲੋਕ ਮਜ਼ਦੂਰ ਵਰਗ ਹੁੰਦਾ ਖਾਸ ਕਰਕੇ, ਉਹ ਆਪਦੇ ਪੱਲਿਓਂ ਇੰਨਾ ਪੈਸਾ ਨਹੀਂ ਖਰਚ ਕਰ ਸਕਦੇ ਕਿ ਉਹ ਬੁਨਿਆਦੀ ਸਹੂਲਤਾਂ ਖੁਦ ਖੜੀਆਂ ਕਰ ਲੈਣ।
ਹਾਂਜੀ,
ਉਹਨਾਂ ਬਾਰੇ ਕੀ ਸੋਚਿਆ ਤੁਸੀਂ?
ਉਹਨਾਂ ਬਾਰੇ ਜੀ ਇਹੀ ਮੈਂ ਤਾਂ ਸੋਚਿਆ ਹੈਗਾ ਵੀ ਜਿਵੇਂ ਪਾਣੀ ਦੀ ਆਪਣੀ ਗੱਲ ਤੋਰੀ ਹੈਗੀ ਆ ਵੀ ਕੋਈ ਬੰਦਾ ਮੋਟਰ ਲਵਾ ਲੈਂਦਾ, ਕੋਈ ਕੁਛ ਕਰ ਲੈਂਦਾ, ਕੋਈ ਆਪਦਾ ਜਿਹੜੇ ਜ਼ਿਮੀਂਦਾਰ ਤਬਕਾ ਹੈਗਾ ਉਹ ਕਰ ਲੈਂਦਾ ਹੈਗਾ, ਗਰੀਬ ਪਰਿਵਾਰਾਂ ਤੋਂ ਨਹੀਂ ਹੁੰਦੀ। ਸਾਨੂੰ ਜਦੋਂ ਚੇਤਾ ਆਉਂਦਾ, ਉਹ ਜਦੋਂ ਅਸੀਂ ਕਹਿੰਦੇ ਵੀ ਅਸੀਂ ਗਰੀਬਾਂ ਦੇ ਮੋਟਰਾਂ ਲਵਾਉਂਦੇ ਹਾਂ, ਪਰ ਸਾਨੂੰ ਚੇਤਾ ਉਦੋਂ ਆਉਂਦਾ ਜਦੋਂ ਵੋਟਾਂ ਆਉਂਦੀਆਂ। ਵੋਟਾਂ ਤੋਂ ਬਿਨਾਂ ਕੋਈ ਇੱਕ ਬੰਦਾ ਕਹਿ ਦੇ ਵੀ ਮੈਂ ਕਿਸੇ ਦੇ ਘਰੇ ਮੋਟਰ ਲਵਾਈ ਆ, ਚਾਹੇ ਉਹਨਾਂ ਵਿੱਚ ਮੈਂ ਵੀ ਹੋਵਾਂ। ਪਰ ਇਹ ਜਾਣੀ ਵਾਅਦਾ ਹੈਗਾ, ਜਿਵੇਂ ਸਾਲ ਦੇ ਸਾਲ ਮੋਟਰਾਂ ਵੀ ਆਉਂਦੀਆਂ ਪਿੰਡ ਦੇ ਵਿੱਚ, ਪੱਕੇ ਮਕਾਨ ਵੀ ਆਉਂਦੇ ਆ। ਕੋਸ਼ਿਸ਼ ਕਰੂੰਗਾ ਐਮ ਐਲ ਏ ਸਾਹਿਬ ਨਾਲ ਨਾਲ ਰਲ ਕੇ ਵੀ ਵੱਧ ਤੋਂ ਵੱਧ ਆਪਦੇ ਪਿੰਡ ਦੇ ਵਿੱਚ ਮੋਟਰਾਂ ਅਤੇ ਜਿਹੜਾ ਕੱਚੇ ਮਕਾਨ ਆ ਉਹ ਪੱਕੇ ਕੀਤੇ ਜਾਣ। ਵੱਧ ਤੋਂ ਵੱਧ ਜ਼ੋਰ ਇਸ ਗੱਲ 'ਤੇ ਮੈਂ ਲਾਉਣਾ ਹੈਗਾ।
ਆਪਣੇ ਦੋ ਸਹੂਲਤਾਂ ਖਾਸ ਮੰਨੀਆਂ ਜਾਂਦੀਆਂ, ਸਿੱਖਿਆ ਤੇ ਸਿਹਤ।
ਹਾਂਜੀ,
ਸਿਹਤ ਲਈ ਤੁਹਾਡੇ ਪਿੰਡ 'ਚ ਪਹਿਲਾਂ ਕੋਈ ਡਿਸਪੈਂਸਰੀ ਵਗੈਰਾ ਹੈ? ਜੇ ਨਹੀਂ ਹੈ ਤਾਂ ਉਹਦੇ ਲਈ ਕੀ ਤੁਹਾਡਾ ਪ੍ਰੋਗਰਾਮ ਹੈ? ਜੇ ਹੈ ਤਾਂ ਉਹ 'ਚ ਕੀ ਡਿਵੈਲਪਮੈਂਟ ਹੋ ਸਕਦੀ ਹੋਰ?
ਉਹ ਜੀ ਜਿਹੜਾ ਕੁਛ aamaadmiparty ਦਾ ਕਿਹਾ ਵੀ ਪਿੰਡ ਦੇ ਵਿੱਚ ਜਿਹੜੇ ਕਲੀਨਿਕ ਖੋਲ੍ਹੇ ਜਾਂਦੇ ਹੈਗੇ ਆ, ਅਤੇ ਮੈਂ ਇਸ ਗੱਲ 'ਤੇ ਪੂਰ ਜ਼ੋਰ ਲਾਊਂਗਾ, ਦੋ ਚਾਰ ਮਹੀਨਿਆਂ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਵੀ ਕਲੀਨਿਕ ਬਣਵਾਊਂਗਾ ਕਹਿ ਕੇ ਸਿਹਤ ਸਹੂਲਤਾਂ ਬਾਰੇ।
ਖਾਸ ਕਰਕੇ ਗਰੀਬ ਘਰਾਂ ਦੇ ਵਿੱਚ ਲੜਕੀਆਂ ਦੀ ਜਿਹੜੀ ਸਿੱਖਿਆ, ਉਹਨੂੰ ਲੈ ਕੇ ਵੀ ਕਾਫੀ ਹੁੰਦਾ ਵੀ ਕਿਉਂ ਕਿਉਂਕਿ ਵਿੱਚੋਂ ਮਾਪੇ ਹਟਾ ਲੈਂਦੇ ਆ, ਮਜ਼ਦੂਰ ਹੁੰਦੇ ਆ, ਉਹਨਾਂ ਦੀ ਬਿਹਤਰੀ ਲਈ ਕੀ ਯੋਜਨਾ ਤੁਹਾਡੇ ਕੋਲੇ?
ਸਭ ਤੋਂ ਪਹਿਲਾਂ ਤਾਂ ਮੈਂ ਇਹ ਆ ਵੀ ਮੇਰੀ ਏਜ ਦੇ ਹਿਸਾਬ ਨਾਲ ਮੈਂ ਤੁਹਾਨੂੰ ਦੱਸਣ ਲੱਗਿਆ ਵੀ ਤੀਹ ਪੈਂਤੀ ਸਾਲ ਤੋਂ ਇੱਕ ਤਾਂ ਮੈਂ ਗਰੀਬ ਬੰਦੇ ਜਿੰਨੇ ਵੀ ਮੇਰੇ ਦੋਸਤ ਮਿੱਤਰ ਆ, ਉਹਨਾਂ ਨੂੰ ਇਹ ਗੱਲ ਕਹਿੰਦਾ ਹੁੰਦਾ ਵੀ ਭਾਈ ਯਾਰ ਕੁੜੀਆਂ ਨੂੰ ਪੜ੍ਹਾਓ। ਜਿਹੜੇ ਗੱਲ ਦੇ ਡਰੋਂ ਅਸੀਂ ਕਹਿੰਦੇ ਨਾ ਵੀ ਅਸੀਂ ਕੁੜੀਆਂ ਪੜ੍ਹਾਉਣੀਆਂ ਨਹੀਂ, ਦੂਰ ਨੇੜੇ ਨਹੀਂ ਭੇਜਣੀਆਂ, ਜੇ ਕਿਸੇ ਬੱਚੀ ਨੇ ਸਾਡੀ ਇੱਜ਼ਤ ਖਰਾਬ ਕਰਨੀ ਹੈ ਨਾ, ਉਹਨੇ ਘਰੇ ਬੈਠੇ ਨੇ ਵੀ ਕਰ ਦੇਣਾ। ਜੇ ਕਿਸੇ ਨੇ ਨਹੀਂ ਕਰਨੀ, ਉਹਨਾਂ ਨੇ ਵਿਦੇਸ਼ਾਂ ਵਿੱਚ ਜਾ ਕੇ ਵੀ ਕੱਲੀਆਂ ਕੱਲੀਆਂ ਨੇ ਜਾ ਕੇ ਕੰਮ ਕਰਨਾ ਹੈਗਾ। ਉਹ ਜਵਾਨੇ ਚੱਕੇ ਗਏ ਆ, ਕੁੜੀਆਂ ਸਾਡੇ ਨਾਲੋਂ ਮੂਹਰੇ ਮੁੰਡਿਆਂ ਨਾਲੋਂ ਨਿਕਲ ਚੁੱਕੀਆਂ ਹੈਗੀਆਂ। ਮੈਂ ਇਹ ਗੱਲ ਦਾਅਵੇ ਨਾਲ ਕਹਿੰਦਾ ਹੈ ਵੀ ਕਿਸੇ ਕੁੜੀ ਦਾ ਜੇ ਕੋਈ ਮਤਲਬ ਫੀਸ ਰੁਕਦੀ ਆ ਜਾਂ ਕੋਈ ਗੱਲ ਹੁੰਦੀ ਆ, ਕੋਈ ਹੋਰ ਗੱਲ ਹੁੰਦੀ ਹੈਗੀ ਆ, ਉਹ ਅਸੀਂ ਮਤਲਬ ਉਹਦੀ ਪੂਰੀ ਕਰਾਂਗੇ। ਕੋਈ ਮਾਂ ਪਿਓ ਆ ਕੇ ਕਹਦੇ ਸਾਡੇ ਬੱਚੇ ਦੀ ਦੋ ਮਹੀਨੇ ਦੀ ਫੀਸ ਹੈ ਨਹੀਂ ਗੀ, ਉਹ ਪਰਮਾਤਮਾ ਦੀ ਇਸ ਵੇਲੇ ਕਿਰਪਾ ਹੈਗੀ ਆ, ਉਹ ਕਰਾਂਗੇ ਜ਼ਰੂਰ।
ਇੱਕ ਹੋਰ ਅਹਿਮ ਸਵਾਲ ਹੈ ਸਮਾਜ ਦੇ ਵਿੱਚ ਨਸ਼ਿਆਂ ਦਾ ਲੈ ਕੇ।
ਹਾਂਜੀ,
ਪਿੰਡਾਂ ਦੇ ਵਿੱਚ ਖਾਸ ਕਰਕੇ ਔਰਤਾਂ ਇਸ ਗੱਲ ਨੂੰ ਤਰਜੀਹ ਦਿੰਦੀਆਂ ਵੀ ਅਸੀਂ ਉਹਨੂੰ ਮੰਨਾਂਗੇ, ਉਹਦੇ ਲਈ ਅਸੀਂ ਵੋਟ ਕਰਾਂਗੇ ਜੋ ਨਸ਼ਿਆਂ ਨੂੰ ਮਤਲਬ ਦੂਰ ਕਰੂਗਾ। ਤੁਸੀਂ ਕੀ ਸੋਚਦੇ ਹੋ ਇਹਦੇ ਬਾਰੇ?
ਨਸ਼ਿਆਂ ਦੇ ਜੀ ਮੈਂ ਸਖਤ ਖਿਲਾਫ ਹਾਂ। ਮੈਂ ਆਪਦੀ ਉਦਾਹਰਨ ਦੇ ਸਕਦਾ ਵੀ ਉੱਨੀ ਸੌ ਇਕਾਨਵੇਂ ਤੋਂ ਲਾ ਕੇ ਮੈਂ ਸ਼ਰਾਬ ਦੀ ਟਿੱਪ ਨਹੀਂ ਪੀਤੀ ਅੱਜ ਤੱਕ। ਇੱਥੋਂ ਤੱਕ ਕਿ ਬੀਅਰ ਨੂੰ ਵੀ ਹੱਥ ਨਹੀਂ ਮੈਂ ਲਾਉਂਦਾ ਹੈਗਾ। ਵਿਆਹਾਂ ਸ਼ਾਦੀਆਂ ਵਿੱਚ ਬੜੇ ਲੋਕਾਂ ਨੇ ਮੈਨੂੰ ਕਿਹਾ ਯਾਰ ਤੂੰ ਬੀਅਰ ਤਾਂ ਪੀ ਲਿਆ ਕਰ, ਇਹਦੇ ਵਿੱਚ ਕਿਹੜਾ ਕੋਈ ਖਰਾਬੀ ਹੈ, ਇਹਦੇ ਵਿੱਚ ਕੀ ਆ।
ਚੌਦਾਂ ਇੱਕ ਇਕਾਨਵੇਂ ਤੋਂ ਬਾਅਦ ਮੈਂ ਸ਼ਰਾਬ ਨੂੰ ਟੱਚ ਨਹੀਂ ਕੀਤਾ ਹੈਗਾ ਅਤੇ ਮੈਂ ਲੋਕਾਂ ਨੂੰ ਵੀ ਇਹੀ ਸਿੱਖਿਆ ਦਿੰਦਾ ਵੀ ਭਾਈ ਤੁਸੀਂ ਆਹ ਕੰਮ ਕਰੋ। ਮੈਂ ਇੱਕ ਦੋ ਵਾਰੀ ਜੋ ਕੈਨੇਡਾ ਤੋਂ ਆਇਆ ਅਤੇ ਮੇਰੇ ਕੋਲੇ ਇੱਥੇ ਮੇਰੇ ਮਿੱਤਰ ਆਏ, ਉਹ ਮੈਨੂੰ ਕਹਿੰਦੇ ਯਾਰ ਤੂੰ ਸਾਨੂੰ ਮਤਲਬ ਕਿ ਮਦਦ ਸਾਡੀ ਕਿੰਨੀ ਕਰ ਸਕਦਾ? ਕੋਈ ਮਿੱਤਰ ਮੇਰਾ ਪਿਆਰਾ ਆਇਆ ਕਿ ਮੈਂ ਕਿਹਾ ਕੀ ਕਰਨਾ? ਕਹਿੰਦਾ ਸ਼ਰਾਬ ਪੀਣੀ ਆ। ਮੈਂ ਕਿਹਾ ਇੱਕ ਨਵੇਂ ਪੈਸੇ ਦੇ ਨਹੀਂ ਕਰ ਸਕਦਾ, ਹੋਰ ਕੋਈ ਕੰਮ ਦੱਸ ਜਿਹੜਾ ਕੋਈ ਕੰਮ ਆ। ਨਸ਼ਿਆਂ ਦੇ ਮੈਂ ਸਖਤ ਖਿਲਾਫ ਆ। ਇੱਕ ਥੋੜ੍ਹੀ ਜਿਹੀ ਗੱਲ ਲੰਮੀ ਹੋ ਜਾਣੀ ਆ। ਅਸੀਂ ਸੈਮੀਨਾਰ ਕਰਵਾਇਆ ਚਿੱਟੇ ਦੇ ਵਿਰੁੱਧ, ਵੱਡੇ ਵੱਡੇ ਡਾਕਟਰ ਆਏ, ਡੀ ਐਸ ਪੀ ਸਾਹਿਬ ਆਏ, ਥਾਣੇਦਾਰ ਆਏ, ਆਪਣਾ ਸਿਹਤ ਮਹਿਕਮਾ ਸਾਰਾ ਆਇਆ, ਪਿੰਡ ਦੇ ਵਿੱਚ ਸੱਦਿਆ ਮੁੰਡਿਆਂ ਨੇ। ਉਹ ਜਾਂਦੇ ਹੋਏ ਕਹਿੰਦੇ ਕੀ ਕਰਨਾ? ਮੈਂ ਕਿਹਾ ਵੀ ਕਰਨਾ ਕੀ ਆ, ਬੰਦਿਆਂ ਨੂੰ ਚੱਕੋ ਜਿਹੜੇ ਵੇਚਦੇ ਆ। ਉਹ ਬੰਦੇ ਚੱਕ ਕੇ ਲੈ ਗਏ। ਸਿਰਫ ਮੈਂ ਇੱਕੋ ਇੱਕ ਰਹਿ ਗਿਆ ਅਤੇ ਬਾਕੀ ਮੇਰੇ ਸਾਰੇ ਮਿੱਤਰ ਦੋਸਤ ਉਹਨਾਂ ਦੇ ਮਗਰ ਉੱਠ ਗਏ। ਯਾਰ ਮੈਨੂੰ ਬੜਾ ਦੁੱਖ ਹੋਇਆ ਯਾਰ, ਸੈਮੀਨਾਰ ਕਰਵਾਉਣ ਦਾ ਇੱਥੇ ਆਪਾਂ ਨੂੰ ਕੋਈ ਚਾਅ ਸੀਗਾ? ਜੇ ਆਪਾਂ ਉਹਨਾਂ ਦੇ ਮਗਰ ਹੀ ਜਾਣਾ ਸੀ ਚਿੱਟੇ ਵਾਲਿਆਂ ਦੇ, ਫਿਰ ਉਹ ਕਰਾਉਣ ਦਾ ਕੀ ਫਾਇਦਾ ਹੋਇਆ? ਸਖਤ ਖਿਲਾਫ ਆ ਮੈਂ ਨਸ਼ਿਆਂ ਦੇ।
ਆਖਰੀ ਸਵਾਲ ਹੈਗਾ ਹੁਣ ਹੈਗਾ ਚੋਣ ਪ੍ਰਚਾਰ ਦਾ, ਤੁਸੀਂ ਲੋਕਾਂ ਨੂੰ ਆਪਣੇ ਨਾਲ ਜੋੜਨਾ, ਘਰ ਘਰ ਜਾਂਦੇ ਹੋ, ਮੀਟਿੰਗਾਂ ਕਰਦੇ ਹੋ, ਇਹ ਜ਼ਰੂਰ ਦੱਸੋ ਤਾਂ ਕਿ ਪਤਾ ਲੱਗੇ ਲੋਕਾਂ ਨੂੰ ਵੀ ਕਿਸ ਢੰਗ ਨਾਲ ਤੁਸੀਂ ਆਪਦੇ ਪ੍ਰਚਾਰ ਨੂੰ ਚਲਾ ਰਹੇ ਹੋ ਤੇ ਕੀ ਉੱਥੇ ਜਿਹੜੀਆਂ ਗੱਲਾਂ ਉਹ ਲੋਕਾਂ ਨੂੰ ਸਮਝਾਉਣ 'ਚ ਸਫਲ ਹੋ ਰਹੇ ਹੋ।
ਹਾਂ, ਅਜੇ ਤੱਕ ਤਾਂ ਜੀ ਮੈਂ ਇਹ ਗੱਲ ਕੀਤੀ ਆ ਵੀ ਜਿੰਨੇ ਘਰਾਂ ਦੇ ਵਿੱਚ ਮੈਂ ਗਿਆ, ਮੈਂ ਇਕੱਲਾ ਗਿਆ। ਉੱਥੇ ਜਾ ਕੇ ਮੈਂ ਇਹ ਪੁੱਛਦਾ ਵੀ ਕੀ ਯਾਰ ਜਿਹੜਾ ਕੁਛ ਮੈਂ ਜ਼ਿੰਦਗੀ ਦੇ ਵਿੱਚ ਕਰ ਰਿਹਾ ਇਹ ਠੀਕ ਆ? ਜੇ ਕੋਈ ਮੇਰੇ ਵਿੱਚ ਨੁਕਸ ਆ ਤਾਂ ਯਾਰ ਮੈਨੂੰ ਦੱਸ ਦਿਓ, ਉਹ ਨੁਕਸ ਮੈਂ ਆਪਦਾ ਦੂਰ ਕਰ ਲੂੰਗਾ। ਜਦੋਂ ਅਸੀਂ ਦਸ ਪੰਦਰਾਂ ਦੇ ਟੋਲੇ ਵਿੱਚ ਜਾਂਦੇ ਹਾਂ ਤਾਂ ਲੋਕ ਉਹ ਗੱਲਾਂ ਸਾਡੇ ਸਾਹਮਣੇ ਨਹੀਂ ਰੱਖ ਸਕਦੇ ਜਿਹੜੀਆਂ ਉਹਨਾਂ ਦੇ ਮਨ ਦੇ ਵਿੱਚ ਹੁੰਦੀਆਂ। ਬਹੁਤ ਲੋਕਾਂ ਨੇ ਮੈਨੂੰ ਬਹੁਤ ਕੁਝ ਦੱਸਿਆ ਵੀ ਆ, ਮੈਥੋਂ ਪੁੱਛਿਆ ਵੀ ਆ ਅਤੇ ਮੈਂ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਵੀ ਕੀਤੀ ਆ ਵੀ ਜਿਹੜਾ ਕੁਛ ਮੈਨੂੰ ਤੁਸੀਂ ਕਹਿੰਦੇ ਆ ਮੈਂ ਤੁਹਾਡਾ ਕਿਆ ਸਿਰ ਮੱਥੇ 'ਤੇ, ਅਤੇ ਮੈਂ ਅਗਾਂਹ ਤੋਂ ਇਹੋ ਜਿਹਾ ਕੰਮ ਨਹੀਂ ਕਰੂੰਗਾ ਜਿਹੜਾ ਕੋਈ ਮੇਰੇ ਵਿੱਚ ਗਲਤ ਆ। ਜਿਹੜਾ ਮੇਰੇ ਵਿੱਚ ਠੀਕ ਆ ਮੈਂ ਤੁਹਾਡਾ ਧੰਨਵਾਦ ਕਰਦਾ ਵੀ ਤੁਸੀਂ ਮੰਨਦੇ ਆ ਇਸ ਗੱਲ ਨੂੰ ਵੀ ਤੂੰ ਯਾਰ ਸਾਰਿਆਂ ਦਾ ਸਾਂਝਾ ਬੰਦਾ ਹੈਗਾ।
ਇਹ ਸਨ ਸਰਦਾਰ ਜਗਪਾਲ ਸਿੰਘ ਜੋ ਰਣਸੀਂਹ ਕਲਾਂ ਤੋਂ ਸਰਪੰਚ ਪਦ ਲਈ ਉਮੀਦਵਾਰ ਨੇ ਤੇ ਉਹਨਾਂ ਨੇ ਬੜੀ ਬੇਬਾਕੀ ਨਾਲ, ਬੜੇ ਸਾਦੇ ਢੰਗ ਨਾਲ ਸਮਾਜ ਦੀਆਂ ਜਿਹੜੀਆਂ ਊਣਤਾਈਆਂ ਨੇ ਉਹਨਾਂ ਚੋਂ ਸਮਾਜ ਨੂੰ, ਆਪਣੇ ਲੋਕਾਂ ਨੂੰ ਕਿਵੇਂ ਕੱਢਣਾ ਤੇ ਉਹਨਾਂ ਦੇ ਵਿਕਾਸ ਲਈ ਕੀ ਕਰਨਾ, ਉਹਦੇ ਬਾਰੇ ਖੁੱਲ੍ਹ ਕੇ ਗੱਲਬਾਤ ਕੀਤੀ ਹੈ। ਇਸ ਤੋਂ ਤੁਸੀਂ ਇਸੇ ਚੈਨਲ ਦੇ ਨਾਲ ਜੁੜੇ ਰਹੋ ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਤਸਵੀਰਾਂ ਨੇ ਸਮਾਜ ਨੂੰ ਅੱਗੇ ਲਿਜਾਣ ਵਾਸਤੇ ਅਗਾਂਹ ਵਧੂ ਜਿਹੜੀਆਂ ਸੋਚਾਂ ਨੇ ਉਹ ਤੁਹਾਡੇ ਰੂਬਰੂ ਅਸੀਂ ਲੈ ਕੇ ਆਉਂਦੇ ਰਵਾਂਗੇ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।